ਸਤਿ ਸ਼੍ਰੀ ਅਕਾਲ ਜੀ, ਪੰਜਾਬ ਨਿਊਜ਼ ਵੇਖ ਰਹੇ ਹੋ ਤੁਸੀਂ, ਮੈਂ ਹਾਂ ਤੁਹਾਡੇ ਨਾਲ ਸਵਾਤੀ ਗੁਪਤਾ। ਸੋ ਬੁਲਟਨ ਦੇ ਆਗਾਜ਼ ਤੋਂ ਪਹਿਲਾਂ ਇੱਕ ਨਜ਼ਰ ਮਾਰਾਂਗੇ ਅਹਿਮ ਸੁਰਖੀਆਂ ਤੇ। ਜਹਾਜ਼ ਹਾਦਸੇ ਵਾਲੀ ਥਾਂ ਤੇ ਪਹੁੰਚੇ ਪੀਐਮ ਮੋਦੀ, ਪਲੇਨ ਕ੍ਰੈਸ਼ ਵਾਲੀ ਜਗ੍ਹਾ ਦਾ ਲਿਆ ਜਾਇਜ਼ਾ, ਹਾਦਸੇ ਵਿੱਚ ਬਚੇ ਇੱਕ ਯਾਤਰੀ ਨਾਲ ਕੀਤੀ ਮੁਲਾਕਾਤ। ਲੁਧਿਆਣਾ ਵਿੱਚ ਸੁਨੀਲ ਜਾਖੜ ਦੇ ਵੱਲੋਂ ਪ੍ਰੈਸ ਕਾਨਫਰੰਸ, ਕਿਹਾ ਸੀਐਮ ਮਾਨ ਜਾਰੀ ਕਰਨ ਨਸ਼ੇ ਸੰਬੰਧੀ ਲੁਕੋਈਆਂ ਹੋਈਆਂ ਫਾਈਲਾਂ, ਡੋਪ ਟੈਸਟ ਨਾਲ ਨਹੀਂ ਹੋਵੇਗੀ ਗੱਲ ਸਾਫ਼। ਆਪ ਦੇ ਵਿੱਚ ਮੁੜ ਵਾਧਾ, ਕਈ ਔਰਤਾਂ ਤੇ ਵੱਖ-ਵੱਖ ਪਾਰਟੀਆਂ ਨਾਲ ਜੁੜੇ ਹੋਏ ਸੈਂਕੜੇ ਵਰਕਰ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ, ਅਮਨ ਅਰੋੜਾ ਤੇ ਸ਼ੈਰੀ ਕਲਸੀ ਨੇ ਕੀਤਾ ਸਵਾਗਤ। ਨਿਹੰਗ ਸਿੰਘਾਂ ਨੇ ਲਾਇਆ ਕਮਲ ਭਾਬੀ ਦਾ ਸੌਦਾ, ਸ਼ੋਰੂਮ ਦੀ ਪ੍ਰਮੋਸ਼ਨ ਦੇ ਬਹਾਨੇ ਲੈ ਕੇ ਗਏ ਗੈਰੇਜ ਵਿੱਚ ਲਿਜਾ ਕੇ ਕੀਤਾ ਕਤਲ। ਹੁਣ ਖਬਰਾਂ ਵਿਸਥਾਰ ਦੇ ਨਾਲ। ਗੁਜਰਾਤ ਦੇ ਅਹਿਮਦਾਬਾਦ ਵਿੱਚ ਹੋਏ ਪਲੇਨ ਕ੍ਰੈਸ਼ ਨਾਲ ਪੂਰੇ ਦੇਸ਼ ਵਿੱਚ ਸੋਗ ਦੀ ਲਹਿਰ ਹੈ। ਪ੍ਰਧਾਨ ਮੰਤਰੀ ਮੋਦੀ ਅਹਿਮਦਾਬਾਦ ਪਲੇਨ ਕ੍ਰੈਸ਼ ਵਾਲੀ ਜਗ੍ਹਾ ਤੇ ਪਹੁੰਚੇ। ਪੀਐਮ ਮੋਦੀ ਨੇ ਪਲੇਨ ਕ੍ਰੈਸ਼ ਵਾਲੀ ਜਗ੍ਹਾ ਦਾ ਜਾਇਜ਼ਾ ਲਿਆ। ਇਸ ਤੋਂ ਬਾਅਦ ਪੀਐਮ ਮੋਦੀ ਨੇ ਹਸਪਤਾਲ ਜਾ ਕੇ ਜ਼ਖਮੀਆਂ ਦੀ ਖਬਰ ਲਈ। ਇਸ ਦੌਰਾਨ ਉਹ ਹਾਦਸੇ ਦਾ ਹਰ ਅਪਡੇਟ ਵੀ ਲੈ ਰਹੇ ਨੇ। ਅਹਿਮਦਾਬਾਦ ਏਅਰਪੋਰਟ ਤੇ ਉਤਰਨ ਤੋਂ ਬਾਅਦ ਪੀਐਮ ਮੋਦੀ ਸਿੱਧਾ ਮੇਘਾਨੀ ਨਗਰ ਹਾਦਸੇ ਵਾਲੀ ਜਗ੍ਹਾ ਤੇ ਪਹੁੰਚੇ। ਉਹਨਾਂ ਨੇ ਜਾਇਜ਼ਾ ਲਿਆ ਹੈ ਕਿ ਘਟਨਾ ਤੋਂ ਬਾਅਦ ਉੱਥੇ ਦੇ ਹਾਲਾਤ ਕਿਸ ਤਰ੍ਹਾਂ ਦੇ ਸਨ। ਪੀਐਮ ਮੋਦੀ ਇਸ ਦੌਰਾਨ ਕਾਫੀ ਗੰਭੀਰ ਨਜ਼ਰ ਆਏ। ਜਿਨ੍ਹਾਂ ਬਿਲਡਿੰਗਾਂ ਤੇ ਪਲੇਨ ਕ੍ਰੈਸ਼ ਹੋਇਆ, ਪੀਐਮ ਨੇ ਉਹਨਾਂ ਦਾ ਵੀ ਜਾਇਜ਼ਾ ਲਿਆ। ਇਸ ਤੋਂ ਬਾਅਦ ਪੀਐਮ ਮੋਦੀ ਅਹਿਮਦਾਬਾਦ ਸਿਵਲ ਹਸਪਤਾਲ ਪਹੁੰਚੇ। ਉੱਥੇ ਉਹਨਾਂ ਨੇ ਹਸਪਤਾਲ ਪਹੁੰਚ ਕੇ ਜ਼ਖਮੀਆਂ ਦੀ ਖਬਰ ਲਈ। ਪੀਐਮ ਮੋਦੀ ਨਾਲ ਇਸ ਦੌਰਾਨ ਗੁਜਰਾਤ ਦੇ ਮੁੱਖ ਮੰਤਰੀ ਭੁਪੇਂਦਰ ਪਟੇਲ ਵੀ ਸਨ। ਏਅਰ ਇੰਡੀਆ ਦਾ ਲੰਡਨ ਜਾਣ ਵਾਲਾ ਜਹਾਜ਼ ਵੀਰਵਾਰ ਦੁਪਹਿਰ ਨੂੰ ਅਹਿਮਦਾਬਾਦ ਹਵਾਈ ਅੱਡੇ ਤੋਂ ਉਡਾਣ ਭਰਨ ਤੋਂ ਕੁਝ ਮਿੰਟਾਂ ਬਾਅਦ ਹੀ ਇੱਥੇ ਇੱਕ ਮੈਡੀਕਲ ਕਾਲਜ ਕੈਂਪਸ ਵਿੱਚ ਹਾਦਸਾਗ੍ਰਸਤ ਹੋ ਗਿਆ। ਇਸ ਹਾਦਸੇ ਵਿੱਚ ਘੱਟੋ-ਘੱਟ ਦੋ ਸੌ ਪੈਂਹਠ ਲੋਕ ਮਾਰੇ ਗਏ ਸਨ। ਜਹਾਜ਼ ਵਿੱਚ ਦੋ ਸੌ ਬਿਆਲੀ ਲੋਕ ਸਵਾਰ ਸਨ, ਜਿਨ੍ਹਾਂ ਵਿੱਚ ਦੋ ਪਾਇਲਟ ਅਤੇ ਦਸ ਚਾਲਕ ਦਲ ਦੇ ਮੈਂਬਰ ਸ਼ਾਮਲ ਸਨ। ਕੇਂਦਰ ਸਰਕਾਰ ਏਅਰ ਇੰਡੀਆ ਜਹਾਜ਼ ਹਾਦਸੇ ਦੇ ਮੱਦੇਨਜ਼ਰ ਹਵਾਬਾਜ਼ੀ ਸੁਰੱਖਿਆ ਨੂੰ ਮਜ਼ਬੂਤ ਕਰਨ ਲਈ ਇੱਕ ਉੱਚ ਪੱਧਰੀ ਮੀਟਿੰਗ ਕਮੇਟੀ ਵੀ ਬਣਾਏਗੀ। ਇਸ ਦੇ ਨਾਲ ਹੀ ਅਹਿਮਦਾਬਾਦ ਸਿਵਲ ਹਸਪਤਾਲ ਦੇ ਟਰਾਮਾ ਵਾਰਡ ਵਿੱਚ ਕੰਮ ਕਰਦੇ ਡਾਕਟਰ ਸ਼ਰੀਕ ਐਮ ਨੇ ਕਿਹਾ ਹੈ ਕਿ ਹਾਦਸੇ ਵਿੱਚ ਬਚੇ ਰਮੇਸ਼ ਨੂੰ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ ਹੈ। ਉਹ ਆਪਣੇ ਭਰਾ ਨਾਲ ਲੰਡਨ ਜਾ ਰਿਹਾ ਸੀ। ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਨੇ ਵੀਰਵਾਰ ਨੂੰ ਕਿਹਾ ਕਿ ਅਹਿਮਦਾਬਾਦ ਵਿੱਚ ਹਾਦਸਾਗ੍ਰਸਤ ਹੋਏ ਏਅਰ ਇੰਡੀਆ ਦੇ ਜਹਾਜ਼ ਦਾ ਤਾਪਮਾਨ ਫਿਊਲ ਸੜਨ ਕਾਰਨ ਇੰਨਾ ਜ਼ਿਆਦਾ ਸੀ ਕਿ ਕਿਸੇ ਨੂੰ ਬਚਾਉਣ ਦੀ ਕੋਈ ਗੁੰਜਾਇਸ਼ ਨਹੀਂ ਸੀ। ਸੋ ਅਮਿਤ ਸ਼ਾਹ ਨੇ ਕਿਹਾ ਕਿ ਜਹਾਜ਼ ਦੇ ਅੰਦਰ ਇੱਕ ਦਸ਼ਮਲਵ ਪੱਚੀ ਲੱਖ ਲੀਟਰ ਫਿਊਲ ਸੀ। ਜਹਾਜ਼ ਗਰਮ ਹੋ ਗਿਆ ਸੀ, ਇਸ ਲਈ ਕਿਸੇ ਨੂੰ ਬਚਾਉਣ ਦੀ ਕੋਈ ਗੁੰਜਾਇਸ਼ ਨਹੀਂ ਸੀ। ਉਹਨਾਂ ਕਿਹਾ ਕਿ ਇਸ ਦੁਖਾਂਤ ਤੋਂ ਬਾਅਦ ਪੂਰਾ ਦੇਸ਼ ਡੂੰਘੇ ਸਦਮੇ ਦੇ ਵਿੱਚ ਹੈ। ਸ਼ਾਹ ਨੇ ਹਾਦਸੇ ਵਿੱਚ ਮਾਰੇ ਗਏ ਲੋਕਾਂ ਦੇ ਪਰਿਵਾਰਾਂ ਦੇ ਨਾਲ ਹਮਦਰਦੀ ਪ੍ਰਗਟਾਈ ਹੈ। ਉਹਨਾਂ ਕਿਹਾ ਕਿ ਅਧਿਕਾਰੀ ਡੀਐਨਏ ਟੈਸਟਿੰਗ ਅਤੇ ਪੀੜਤਾਂ ਦੀ ਪਛਾਣ ਤੋਂ ਬਾਅਦ ਅਧਿਕਾਰਿਕ ਤੌਰ ਤੇ ਮੌਤਾਂ ਦੀ ਗਿਣਤੀ ਜਾਰੀ ਕਰਨਗੇ।
ਸੋ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਨੇ ਜਹਾਜ਼ ਹਾਦਸੇ ਤੇ ਦੁੱਖ ਦਾ ਪ੍ਰਗਟਾਵਾ ਕੀਤਾ ਹੈ। ਲੁਧਿਆਣਾ ਵਿੱਚ ਅੱਜ ਪੰਜਾਬ ਭਾਜਪਾ ਦੇ ਪ੍ਰਧਾਨ ਸੁਨੀਲ ਜਾਖੜ ਦੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ ਹੈ, ਜਿਸ ਵਿੱਚ ਉਹਨਾਂ ਨੇ ਸਰਕਾਰ ਤੇ ਵੱਡੇ ਸਵਾਲ ਖੜੇ ਕਰਦੇ ਹੋਏ ਕਿਹਾ ਹੈ ਕਿ ਹੁਣ ਉਹ ਇੱਕ ਪੱਤਰ ਪੰਜਾਬ ਹਰਿਆਣਾ ਹਾਈ ਕੋਰਟ ਦੇ ਚੀਫ ਜਸਟਿਸ ਨੂੰ ਅਤੇ ਨਾਲ ਹੀ ਪੰਜਾਬ ਦੇ ਮੁੱਖ ਮੰਤਰੀ ਨੂੰ ਲਿਖਣਗੇ, ਜਿਸ ਵਿੱਚ ਮੰਗ ਕਰਨਗੇ ਕਿ ਜਿੰਨੇ ਵੀ ਵਿਧਾਇਕ ਨੇ, ਜਿੰਨੇ ਵੀ ਮੰਤਰੀ ਨੇ, ਉਹਨਾਂ ਦੇ ਪ੍ਰਾਪਰਟੀ ਦੀ ਜਾਂਚ ਕਰਵਾਈ ਜਾਵੇ। ਸੁਨੀਲ ਜਾਖੜ ਨੇ ਪ੍ਰੈਸ ਕਾਨਫਰੰਸ ਦੌਰਾਨ ਸੂਬਾ ਸਰਕਾਰ ਨੂੰ ਜੰਮ ਕੇ ਘੇਰਿਆ। ਉਹਨਾਂ ਕਿਹਾ ਹੈ ਕਿ ਅੱਜ ਸਰਕਾਰ ਇੱਕ ਦਲਾਲ ਦਾ ਕੰਮ ਕਰ ਰਹੀ ਹੈ। ਜਿਵੇਂ ਦਲਾਲ ਜਾਇਦਾਦਾਂ ਦੇ ਸੌਦੇ ਕਰਵਾਉਂਦੇ ਨੇ, ਉਸੇ ਤਰ੍ਹਾਂ ਸਰਕਾਰ ਵੀ ਹੁਣ ਇਸੇ ਕੰਮ ਤੇ ਲੱਗੀ ਹੋਈ ਹੈ। ਉਹਨਾਂ ਕਿਹਾ ਕਿ ਇੱਥੋਂ ਤੱਕ ਕਿ ਸਰਕਾਰ ਨੇ ਆਪਣੀ ਕਲਮ ਦੇ ਨਾਲ ਕਾਗਜ਼ਾਂ ਦੇ ਵਿੱਚ ਵੱਡੀ ਹੇਰਾਫੇਰੀ ਕਰ ਦਿੱਤੀ ਹੈ, ਜਿਸ ਦਾ ਹਰਜ਼ਾਨਾ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਦੇ ਲੋਕਾਂ ਨੂੰ ਭੁਗਤਣਾ ਪਵੇਗਾ।
ਦੇਖੋ, ਮੇਰਾ ਮੰਨਣਾ, ਜਿੱਦਣ ਉਸ ਦਿਨ ਵੀ ਮੈਂ ਕਿਹਾ ਸੀਗਾ ਵੀ ਅਸੀਂ ਨਸ਼ੇੜੀ ਤਾਂ ਅਠਾਸੀ ਹਜ਼ਾਰ ਪਕੜ ਲਏ ਸੀਗੇ, ਉਹਦੇ ਬਾਅਦ ਪਚਵੰਜਾ ਹਜ਼ਾਰ ਕੈਪਟਨ ਸਾਹਿਬ ਨੇ ਸਰਕਾਰ 'ਚ ਪਕੜੇ ਗਏ ਸੀਗੇ, ਪੈਂਤੀ ਚਾਲੀ ਹਜ਼ਾਰ ਹੁਣ ਵਾਲੇ ਪਕੜੀ ਬੈਠੇ ਹੈ। ਮੇਰਾ ਮੰਨਣਾ ਹੈ, ਮੈਂ ਖੁਦ ਪਰਸਨਲ ਐਕਸਪੀਰੀਅੰਸ ਨਾਲ ਵੀ ਦੱਸ ਦੇਣਾ ਵੀ ਬਹੁਤ ਸਾਰਿਆਂ ਨੂੰ ਮੈਂ ਜਾਣਦਾ ਜਿਹੜੇ ਸ਼ਰਾਬ ਵੇਚਦੇ ਆ ਤੇ ਘਰੇ ਸ਼ਰਾਬ ਦਾ ਤੁਪਕਾ ਨਹੀਂ ਪੀਂਦੇ। ਜਿਹੜੇ ਵੀ ਸ਼ਾਤਰ ਲੋਕ ਹੈ, ਜਿਨ੍ਹਾਂ ਨੂੰ ਪਤਾ ਵੀ ਜਿਹੜਾ ਜ਼ਹਿਰ ਦੇ ਰਹੇ ਆ ਚਿੱਟੇ ਦੇ ਰੂਪ 'ਚ ਜਾਂ ਹੋਰ ਨਸ਼ਾ ਵੇਚ ਰਹੇ ਆ, ਉਹ ਸਿਆਣੇ ਆ ਸਭ। ਕਮਲਾ ਬੰਦਾ ਤਾਂ ਪੈਸੇ ਕਮਾ ਹੀ ਨਹੀਂ ਸਕਦਾ। ਸਿਆਣੇ ਹੈ, ਦੂਜਿਆਂ ਨੂੰ ਜ਼ਹਿਰ ਦਿੰਦੇ, ਆਪ ਨੂੰ ਆਪਦੇ ਬੱਚਿਆਂ ਦਾ ਧਿਆਨ ਰੱਖਦੇ ਆ। ਇਹਦਾ ਕੋਈ ਗਰੰਟੀ ਨਹੀਂ ਸਾਹਿਬ। ਮੈਂ ਨਹੀਂ ਮੈਂ ਨਹੀਂ ਦਾਰੂ ਪੀਂਦਾ, ਇਹਦਾ ਮਤਲਬ ਆ ਥੋੜਾ ਵੀ ਮੈਂ ਸੱਚਾ ਪਾਕ ਹੋ ਗਿਆ। ਮੈਂ ਨਸ਼ੇੜੀ ਨਹੀਂ, ਮੈਂ ਡੋਪ ਟੈਸਟ ਪਾਸ ਕਰ ਲੂੰਗਾ। ਆ ਕੋਈ ਮੇਰੇ ਕੋਲ ਸਰਟੀਫਿਕੇਟ ਹੈ ਵੀ ਮੈਂ ਡੋਪ ਲਊਂਗਾ ਤਾਂ ਹੀ ਡੋਪ ਵੇਚੂੰਗਾ। ਬਿਨਾਂ ਮਤਲਬ ਉਹਨੂੰ ਹੋਰ ਹੀ ਪਾਸੇ ਘੜੀਸੀ ਫਿਰਦੇ। ਇਸ ਕਰਕੇ ਬੜਾ ਜ਼ਰੂਰੀ ਸੀ। ਮੇਰਾ ਜਿਹੜਾ ਨਿਸ਼ਾਨਾ ਹੈ, ਜਿਹੜੀ ਗੱਲ ਮੈਂ ਪੰਜਾਬ ਦੇ ਲੋਕਾਂ ਨੂੰ ਵੰਗਾਰਿਆ ਸਭ, ਐਵੇਂ ਕਹਿਣ ਨਾਲ ਗੱਲ ਨਹੀਂ ਬਣਨੀ ਵੀ ਨਸ਼ਾ ਖਤਮ ਕਰ ਦਿਓ ਜੀ। ਗਵਰਨਰ ਸਾਹਿਬ ਆਏ ਹੈ, ਬੜੀ ਜ਼ਿੰਮੇਵਾਰੀ ਨਾਲ ਲੋਕਾਂ ਨੂੰ ਜਾਗਰੂਕ ਕਰ ਰਹੇ ਹੈ। ਮੁੱਖ ਮੰਤਰੀ ਕਹਿ ਰਹੇ ਹੈ ਵੀ ਪਹਿਲਾਂ ਮੁੱਖ ਮੰਤਰੀ ਤਾਂ ਕਾਹਦੇ ਕਹਿ ਰਹੇ ਹੈ, ਡੀਜੀਪੀ ਪੰਜਾਬ ਕਹਿ ਰਹੇ ਸੀ ਵੀ ਮੈਂ ਮਈ ਤਾਈਂ ਖਤਮ ਕਰ ਦੂੰਗਾ, ਇਕੱਤੀ ਮਈ ਤਾਈਂ। ਉਹਦੇ ਬਾਅਦ ਤਰੀਕ ਫੇਰ ਅੱਗੇ ਵਧ ਗਈ। ਗੱਲਾਂ ਨਾਲ, ਮਿਹਨਤ ਨਾਲ ਅਗਲੇ ਦਾ, ਗਵਰਨਰ ਸਾਹਿਬ ਦਾ ਇੱਕ ਭਾਵਨਾ ਹੈ, ਪਰ ਇਹ ਭਾਵਨਾ ਨਾਲ ਇਕੱਲੇ ਨਾਲ ਗੱਲ ਬਣਦੀ ਨਹੀਂ ਸਾਹਿਬ। ਉਹਨੂੰ ਖਤਮ ਕਰਨ ਵਾਸਤੇ ਉਹਦੇ ਨਾਲ ਜੁੜ ਗਿਆ ਆ, ਕਿਉਂਕਿ ਇਹਦੇ ਨਾਲ ਕੋਈ ਮੁੱਖ ਮੰਤਰੀ ਭਗਵੰਤ ਮਾਨ ਜੀ ਦੇ ਕਹਿਣ ਨਾਲ ਨਹੀਂ ਜੁੜਿਆ। ਪੰਜਾਬ ਦੀ ਦੋ ਵੱਡੀਆਂ ਸਮੱਸਿਆਵਾਂ ਹੈ ਸਾਹਿਬ, ਨਸ਼ਾ ਤੇ ਕਰਪਸ਼ਨ, ਭ੍ਰਿਸ਼ਟਾਚਾਰ। ਉਹ ਨਸ਼ੇ ਵਾਲੇ ਪਾਸਿਓਂ ਧਿਆਨ ਖਤਮ ਕਰਨ ਨੂੰ ਮੁੱਖ ਮੰਤਰੀ ਸਾਹਿਬ ਭਗਵੰਤ ਮਾਨ ਜੀ ਨੇ ਕਹਿਤਾ ਆ ਤਾਂ ਕੈਂਸਰ ਹੈ, ਮੈਂ ਕੈਮੋਥੈਰੇਪੀ ਲਾਉਂਗਾ।
ਸੁਨੀਲ ਜਾਖੜ ਨੇ ਦੋਸ਼ ਲਗਾਇਆ ਕਿ ਦਿੱਲੀ ਤੋਂ ਆ ਕੇ ਸਾਰੇ ਹੀ ਕੇਜਰੀਵਾਲ ਦੇ ਸਾਥੀ ਇੱਥੇ ਆ ਕੇ ਬੈਠ ਗਏ ਨੇ, ਜੋ ਕਿ ਪ੍ਰੋਫੈਸ਼ਨਲ ਨੇ। ਨਾ ਉਹਨਾਂ ਨੂੰ ਜੇਲ੍ਹ ਦਾ ਡਰ ਹੈ ਅਤੇ ਨਾ ਹੀ ਉਹਨਾਂ ਨੂੰ ਭ੍ਰਿਸ਼ਟਾਚਾਰ ਦੇ ਆਰੋਪਾਂ ਦਾ ਡਰ ਹੈ। ਪਰ ਉਹਨਾਂ ਇਹ ਵੀ ਕਿਹਾ ਹੈ ਕਿ ਅੱਜ ਪੰਜਾਬ ਨੂੰ ਬਚਾਉਣ ਦੀ ਲੋੜ ਹੈ।
ਮਾਲ ਵਿਭਾਗ ਵਿੱਚ ਫੈਲੇ ਭ੍ਰਿਸ਼ਟਾਚਾਰ ਨੂੰ ਖਤਮ ਕਰਨ ਦੇ ਲਈ ਸਰਕਾਰ ਨੇ ਜ਼ਮੀਨ ਜਾਇਦਾਦ ਦੀ ਰਜਿਸਟਰੀ ਸੰਬੰਧੀ ਈਜੀ ਰਜਿਸਟਰੀ ਪੋਰਟਲ ਲਾਂਚ ਕੀਤਾ ਹੈ। ਸੋ ਕੈਬਨਿਟ ਮੰਤਰੀ ਲਾਲਜੀਤ ਸਿੰਘ ਭੁੱਲਰ ਨੇ ਅੱਜ ਇੱਕ ਪ੍ਰੈਸ ਕਾਨਫਰੰਸ ਦੌਰਾਨ ਸਰਕਾਰ ਦੇ ਇਸ ਉਪਰਾਲੇ ਦੀ ਘੋਰ ਸ਼ਲਾਘਾ ਕੀਤੀ ਹੈ। ਲਾਲਜੀਤ ਭੁੱਲਰ ਨੇ ਕਿਹਾ ਹੈ ਕਿ ਸੂਬੇ ਦੇ ਲੋਕਾਂ ਨੂੰ ਈਜ਼ੀ ਰਜਿਸਟਰੀ ਅਤੇ ਜਮਾਬੰਦੀ ਪੋਰਟਲ ਦਾ ਬਹੁਤ ਹੀ ਫਾਇਦਾ ਮਿਲੇਗਾ। ਮੰਤਰੀ ਨੇ ਜਾਣਕਾਰੀ ਦਿੰਦੇ ਹੋਏ ਕਿਹਾ ਕਿ ਲੋਕ ਆਪਣੇ ਮੋਬਾਈਲ ਜਾਂ ਕੰਪਿਊਟਰ ਰਾਹੀਂ ਘਰ ਬੈਠਿਆਂ ਜਮਾਬੰਦੀ ਜਾਂ ਫਰਦ ਹਾਸਲ ਕਰ ਸਕਣਗੇ। ਉਹਨਾਂ ਕਿਹਾ ਕਿ ਪਹਿਲਾਂ ਜਦ ਕਿਸੇ ਵੀ ਫਰਦ ਜਾਂ ਜਮਾਬੰਦੀ ਵਿੱਚ ਪਟਵਾਰੀ ਵੱਲੋਂ ਕੋਈ ਗਲਤੀ ਹੋ ਜਾਂਦੀ ਸੀ ਤਾਂ ਉਸ ਨੂੰ ਠੀਕ ਕਰਵਾਉਣ ਦੇ ਵਿੱਚ ਦਸ ਦਸ ਸਾਲ ਲੱਗ ਜਾਂਦੇ ਸਨ। ਇਸ ਦੌਰਾਨ ਲੋਕਾਂ ਨੂੰ ਪੈਸਾ ਅਤੇ ਸਮਾਂ ਬਰਬਾਦ ਕਰਨਾ ਪੈਂਦਾ ਸੀ।
ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਈਜੀ ਪੋਰਟਲ ਜਮ੍ਹਾਂਬੰਦੀ ਦੀ ਜਿਹੜੀ ਸ਼ੁਰੂਆਤ ਕੀਤੀ ਗਈ ਆ, ਉਹਦੇ 'ਚ ਸਾਡੇ ਪੰਜਾਬ ਦੇ ਜਿੰਨੇ ਵੀ ਭੈਣ ਭਰਾ ਨੇ, ਕਿਸੇ ਨੇ ਆਪਦੇ ਘਰ ਲਈ ਜ਼ਮੀਨ ਖਰੀਦਣੀ ਆ, ਕਿਸੇ ਨੇ ਆਪਣੇ ਖੇਤਾਂ ਲਈ ਜ਼ਮੀਨ ਖਰੀਦਣੀ ਆ ਜਾਂ ਕੋਈ ਇੰਡਸਟਰੀ ਲਾਉਣ ਲਈ ਜ਼ਮੀਨ ਖਰੀਦਣੀ ਆ, ਉਹਨਾਂ ਨੂੰ ਪਟਵਾਰੀਆਂ ਦੇ ਦਫ਼ਤਰਾਂ ਦੇ, ਤਹਿਸੀਲਦਾਰਾਂ ਦੇ ਦਫ਼ਤਰਾਂ ਦੇ, ਫਰਦ ਕੇਂਦਰਾਂ ਦੇ ਦਫ਼ਤਰਾਂ ਦੇ ਬੜੇ ਚੱਕਰ ਮਾਰਨੇ ਪੈਂਦੇ, ਭ੍ਰਿਸ਼ਟਾਚਾਰ ਦਾ ਸ਼ਿਕਾਰ ਹੋਣਾ ਪੈਂਦਾ ਸੀ। ਹੁਣ ਇਹ ਜਿਹੜੀ ਈਜੀ ਜਮ੍ਹਾਂਬੰਦੀ ਆ, ਇਹਦੇ ਨਾਲ ਜਦੋਂ ਕੋਈ ਆਦਮੀ ਆਪਦੀ ਜ਼ਮੀਨ ਖਰੀਦ ਕਰਦਾ ਆ, ਉਹਦੇ ਬਾਅਦ ਪਟਵਾਰੀ ਕੋਲ ਜਾਣ ਦੀ ਲੋੜ ਨਹੀਂ। ਤੀਹਾਂ ਦਿਨਾਂ ਦੇ ਅੰਦਰ ਅੰਦਰ ਜੇ ਉਹਦੇ ਸਾਰੇ ਡਾਕੂਮੈਂਟ ਸਹੀ ਆ, ਕੋਈ ਉਹਦੇ ਤੇ ਨਹੀਂ ਇਤਰਾਜ਼ ਕਰਦਾ, ਤੇ ਉਹ ਤੀਹਾਂ ਦਿਨਾਂ ਦੇ ਅੰਦਰ ਉਹਦਾ ਇੰਤਕਾਲ ਮਨਜ਼ੂਰ ਕੀਤਾ ਜਾਊਗਾ। ਨਹੀਂ ਤੇ ਅੱਗੇ ਪਟਵਾਰੀਆਂ ਨੇ ਨਾਲੇ ਤੇ ਪੈਸੇ ਮੰਗਣੇ, ਨਾਲੇ ਕਈ ਵਾਰ ਇੰਤਕਾਲ ਦਰਜ ਹੀ ਨਾ ਕਰਨੇ, ਕਈ ਵਾਰ ਗਲਤ ਨਾਂ ਦਰਜ ਕਰਦੇ ਨੇ, ਉਹ ਮੁੜ ਕੇ ਫੇਰ ਫਰਦ ਬਦਰ ਕਰਦਿਆਂ, ਉਹਨਾਂ ਦੀਆਂ ਦਰੁਸਤੀਆਂ ਕਰਦਿਆਂ ਵਿਚਾਰਿਆਂ ਦੀਆਂ ਉਮਰਾਂ ਲੰਘ ਜਾਣੀਆਂ। ਇਸੇ ਤਰ੍ਹਾਂ ਹੀ ਜਿਹੜੇ ਕਰਜ਼ੇ ਆਪਾਂ ਲੈਣੇ ਆ ਜਾਂ ਕੋਈ ਅਦਾਲਤੀ ਕੇਸ ਆ, ਉਹਨਾਂ ਨੂੰ ਵੀ ਦਰਜ ਕਰਨ ਦੇ ਲਈ ਪਟਵਾਰੀਆਂ ਕੋਲ ਕਈ ਵਾਰ ਪਟਵਾਰੀਆਂ ਨੇ ਦੂਜੀਆਂ ਧਿਰਾਂ ਤੋਂ ਪੈਸੇ ਲੈ ਕੇ ਉਹ ਅਦਾਲਤੀ ਜਿਹੜੇ ਹੁਕਮ ਆਏ ਹੋਣੇ ਉਹ ਵੀ ਦਰਜ ਨਾ ਕਰਨੇ, ਕਈ ਵਾਰ ਕਰਜ਼ਿਆਂ ਦੀਆਂ ਐਂਟਰੀਆਂ ਵੀ ਰਹਿ ਜਾਣੀਆਂ। ਉਹ ਵੀ ਜਦੋਂ ਕੋਈ ਬੰਦਾ ਲੋਨ ਲੈਂਦਾ, ਕਰਜ਼ਾ ਲੈਂਦਾ ਜਾਂ ਕੋਈ ਅਦਾਲਤੀ ਹੁਕਮ ਆ, ਉਹ ਵੀ ਸੱਤ ਤੋਂ ਪੰਦਰਾਂ ਦਿਨਾਂ ਦੇ ਵਿੱਚ ਵਿੱਚ ਉਹ ਸਾਰਾ ਕੁਝ ਆਨਲਾਈਨ ਦਰਜ ਹੋਊਗਾ। ਤੇ ਜੇ ਕਿਸੇ ਨੇ ਆਪਦੀ ਕੋਈ ਜਮ੍ਹਾਂਬੰਦੀ, ਜਿਵੇਂ ਕੋਈ ਐਨ ਆਰ ਆਈ ਭੈਣ ਭਰਾ ਆ ਜਾਂ ਕੋਈ ਬਿਜ਼ਨਸਮੈਨ ਹੈ ਜਿਹੜਾ ਨਹੀਂ ਕਿਤੇ ਦਫ਼ਤਰ ਜਾ ਸਕਦਾ, ਉਹ WhatsApp ਤੇ ਆਪਦੇ ਮੋਬਾਈਲ ਤੇ ਆਨਲਾਈਨ ਸਾਰੀ ਆਪਦੀ ਜ਼ਮੀਨ ਦੇ ਕਾਗਜ਼ਾਤ, ਆਪਦਾ ਇੰਤਕਾਲ, ਆਪਦੀ ਜਮ੍ਹਾਂਬੰਦੀ, ਸਾਰੀ ਫਰਦ ਆਪਦੀ ਵੇਖ ਸਕਦਾ ਵਾ। ਜੇ ਕੋਈ ਛੇੜਛਾੜ ਹੋਊਗੀ, ਉਸੇ ਵੇਲੇ ਆਪਦੇ ਮੋਬਾਈਲ ਫੋਨ ਤੇ ਜਿਹੜੇ ਉਹਦੇ ਨੰਬਰ ਨੇ, ਜਿਹੜੀ ਉਹਦੀ ਜ਼ਮੀਨ ਦੇ ਕਾਗਜ਼ਾਤ ਨੇ, ਉਸੇ ਵੇਲੇ ਉਹਨੂੰ ਮੈਸੇਜ ਮਿਲੂਗਾ ਵੀ ਤੇਰੀ ਜ਼ਮੀਨ ਦੇ ਇੰਤਕਾਲ ਨਾਲ ਜਾਂ ਕੋਈ ਗਰਦੌਰੀ ਨਾਲ ਕੋਈ ਛੇੜਛਾੜ ਹੋਈ ਆ, ਉਸੇ ਵੇਲੇ ਮੈਸੇਜ ਮਿਲੂਗਾ। ਇਹਦੇ ਨਾਲ ਇੱਕ ਤੇ ਕਰਪਸ਼ਨ ਖਤਮ ਹੋ ਗਈ।
ਤੁਹਾਨੂੰ ਦੱਸ ਦਈਏ ਕਿ ਪੰਜਾਬ ਸਰਕਾਰ ਦੇ ਇਸ ਫੈਸਲੇ ਨਾਲ ਹੁਣ ਸਾਰਾ ਕੰਮ ਆਨਲਾਈਨ ਹੋਵੇਗਾ। ਲੋਕਾਂ ਨੂੰ ਤਹਿਸੀਲਾਂ ਦੇ ਚੱਕਰਾਂ ਮਾਰਨ ਦੀ ਲੋੜ ਨਹੀਂ ਰਹੇਗੀ। ਲੁਧਿਆਣੇ ਦਾ ਹਲਕਾ ਪੱਛਮੀ ਪੂਰੀ ਤਰ੍ਹਾਂ ਦੇ ਨਾਲ ਚੋਣਾਂ ਦੇ ਰੰਗ ਵਿੱਚ ਰੰਗਿਆ ਜਾ ਚੁੱਕਿਆ ਹੈ। ਲਗਾਤਾਰ ਸਿਆਸੀ ਪਾਰਟੀਆਂ ਦੇ ਵੱਲੋਂ ਆਪਣੇ ਉਮੀਦਵਾਰਾਂ ਦੇ ਹੱਕ ਦੇ ਵਿੱਚ ਚੋਣ ਪ੍ਰਚਾਰ ਕੀਤਾ ਜਾ ਰਿਹਾ ਹੈ ਅਤੇ ਦੂਸਰੀਆਂ ਹੀ ਪਾਰਟੀਆਂ ਤੇ ਤਿੱਖੇ ਸ਼ਬਦੀ ਹਮਲੇ ਵੀ ਕੀਤੇ ਜਾ ਰਹੇ ਨੇ। ਇਸੇ ਲੜੀ ਤੇ ਆਮ ਆਦਮੀ ਪਾਰਟੀ ਦੇ ਪੰਜਾਬ ਪ੍ਰਧਾਨ ਅਮਨ ਅਰੋੜਾ ਦੇ ਵੱਲੋਂ ਇੱਕ ਪੱਤਰਕਾਰ ਵਾਰਤਾ ਕੀਤੀ ਗਈ, ਜਿੱਥੇ ਕਿ ਵੱਖ-ਵੱਖ ਪਾਰਟੀਆਂ ਨਾਲ ਜੁੜੇ ਹੋਏ ਸੈਂਕੜੇ ਹੀ ਵਰਕਰ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਏ ਨੇ।
ਇਸ ਮੌਕੇ ਆਮ ਆਦਮੀ ਪਾਰਟੀ ਦੇ ਪ੍ਰਧਾਨ ਅਮਨ ਅਰੋੜਾ ਨੇ ਕਿਹਾ ਕਿ ਪਾਰਟੀ ਦੀਆਂ ਨੀਤੀਆਂ ਦੇਖ ਕੇ ਲਗਾਤਾਰ ਪਾਰਟੀ ਦਾ ਕਾਫਲਾ ਵਧਦਾ ਜਾ ਰਿਹਾ ਹੈ। ਉਹਨਾਂ ਕਿਹਾ ਕਿ ਜਿਹੜੇ ਲੋਕ ਹੁਣ ਸ਼ਾਮਲ ਹੋ ਰਹੇ ਨੇ, ਉਹ ਸਿਰਫ ਜਿੱਤ ਦੇ ਵਿੱਚ ਮਾਰਜਨ ਵਧਾਉਣ ਲਈ ਨੇ ਅਤੇ ਉਹਨਾਂ ਨੇ ਕਿਹਾ ਕਿ ਲੋਕਾਂ ਨੇ ਆਮ ਆਦਮੀ ਪਾਰਟੀ ਦੇ ਹੱਕ ਵਿੱਚ ਭਾਰੀ ਫਤਵਾ ਦੇਣਾ ਹੈ।
ਵੈਸਟ ਦੀ ਇਲੈਕਸ਼ਨ ਚੱਲਦੀ ਹੈ। ਅੱਜ ਆਮ ਆਦਮੀ ਪਾਰਟੀ ਦੇ ਵਿੱਚ ਵੱਖ-ਵੱਖ ਪਾਰਟੀਆਂ ਨੂੰ ਛੱਡ ਕੇ ਬਹੁਤ ਸਾਰੇ ਲੋਕ ਨੇ ਜਿਹੜੇ ਉਹ ਸਾਡੀ ਪਾਰਟੀ ਦੇ ਵਿੱਚ, ਸਾਡੇ ਪਰਿਵਾਰ ਦੇ ਵਿੱਚ ਸ਼ਾਮਲ ਹੋਏ ਨੇ। ਉਹਨਾਂ ਦਾ ਧੰਨਵਾਦ ਕਰਦੇ ਤੇ ਉਹਨਾਂ ਨੂੰ ਜੀ ਆਇਆਂ ਆਖਦੇ, ਔਰ ਮੈਂ ਸਮਝਦਾ ਕਿ ਲੁਧਿਆਣਾ ਵੈਸਟ ਨੂੰ ਲੁਧਿਆਣਾ ਬੈਸਟ ਬਣਾਉਣ ਦਾ ਕੰਮ ਹੈ ਜਿਹੜਾ ਉਹ ਇਹਨਾਂ ਸਾਥੀਆਂ ਦੇ ਜੁਆਇਨ ਕਰਨ ਦੇ ਨਾਲ ਹੋਰ ਸੁਖਾਲਾ ਹੋ ਜਾਏਗਾ, ਸ਼੍ਰੀ ਸੰਜੀਵ ਅਰੋੜਾ ਨੂੰ ਵੱਡੇ ਮਾਰਜਨ ਦੇ ਉੱਪਰ ਜਿੱਤ ਬਖਸ਼ ਕੇ।
ਅਰੋੜਾ ਸਾਹਿਬ, ਇਸ ਚੋਣ ਮੈਦਾਨ 'ਚ ਤੁਹਾਡੀ ਟੱਕਰ ਕਿਹੜੀ ਪਾਰਟੀ ਨਾਲ ਨਜ਼ਰ ਆ ਰਹੀ?
ਜਦੋਂ ਕੰਮਾਂ ਦੀ ਗੱਲ ਕਰਾਂਗੇ, ਜਦੋਂ ਸ਼ਰਾਫਤ ਦੀ ਗੱਲ ਕਰਾਂਗੇ, ਜਦੋਂ ਇਮਾਨਦਾਰੀ ਦੀ ਗੱਲ ਕਰਾਂਗੇ, ਉਦੋਂ ਕਿਸੇ ਪਾਰਟੀ ਨਾਲ ਕੋਈ ਨਜ਼ਰ ਟੱਕਰ ਨਜ਼ਰ ਨਹੀਂ ਆਉਂਦੀ ਹੈਗੀ। ਸੋ ਮੈਂ ਸਮਝਦਾ ਕਿ ਇੱਕ ਤਰਫ ਹੈ ਜਿਹੜਾ ਉਹ ਕੈਂਪੇਨ ਔਰ ਮੁਕਾਬਲਾ ਜਿਹੜਾ ਉਹ ਚੱਲ ਰਿਹਾ।
ਇਸ ਦੌਰਾਨ ਪੰਜਾਬ ਦੇ ਪ੍ਰਧਾਨ ਅਮਨ ਅਰੋੜਾ ਨੇ ਅਹਿਮਦਾਬਾਦ ਦੇ ਵਿੱਚ ਜਹਾਜ਼ ਹਾਦਸੇ ਵਿੱਚ ਕਈ ਲੋਕ ਮਾਰੇ ਜਾਣ ਤੇ ਵੀ ਦੁੱਖ ਦਾ ਪ੍ਰਗਟਾਵਾ ਕੀਤਾ ਹੈ ਅਤੇ ਨਾਲ ਹੀ ਵਿਰੋਧੀਆਂ ਦੇ ਸਵਾਲ ਜਵਾਬ ਵੀ ਦਿੱਤੇ ਨੇ। ਸੋ ਬਠਿੰਡਾ ਪੁਲਿਸ ਨੇ ਕੰਚਨ ਕੁਮਾਰੀ ਉਰਫ ਕਮਲ ਕੌਰ ਭਾਬੀ ਦੇ ਕਤਲ ਮਾਮਲੇ ਦੇ ਵਿੱਚ ਦੋ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਹੈ। ਮੁਲਜ਼ਮਾਂ ਦੀ ਪਛਾਣ ਮੋਗਾ ਦੇ ਜਸਪ੍ਰੀਤ ਸਿੰਘ ਮਹਿਰੋਂ ਤੇ ਤਰਨਤਾਰਨ ਦੇ ਨਿਮਨਜੀਤ ਸਿੰਘ ਵਜੋਂ ਹੋਈ ਹੈ। ਮੁਲਜ਼ਮਾਂ ਨੇ ਪੁੱਛਗਿੱਛ ਦੌਰਾਨ ਖੁਲਾਸਾ ਕੀਤਾ ਹੈ ਕਿ ਕੰਚਨ ਆਪਣੇ ਨਾਮ ਕਮਲ ਕੌਰ ਦੀ ਵਰਤੋਂ ਕਰਕੇ ਨੌਜਵਾਨਾਂ ਨੂੰ ਗਲਤ ਰਸਤੇ ਲੈ ਕੇ ਜਾ ਰਹੀ ਸੀ। ਉਸ ਨੂੰ ਪਹਿਲਾਂ ਵੀ ਸਮਝਾਇਆ ਗਿਆ ਸੀ, ਪਰ ਉਸਨੇ ਨਹੀਂ ਸੁਣੀ। ਕਾਰ ਖਰਾਬ ਹੋਣ ਦੇ ਬਹਾਨੇ ਉਹ ਉਸ ਨੂੰ ਗੈਰਾਜ ਵਿੱਚ ਲੈ ਕੇ ਗਏ ਤੇ ਉਸ ਦਾ ਗਲਾ ਘੁੱਟ ਕੇ ਕਤਲ ਕਰ ਦਿੱਤਾ ਗਿਆ। ਕਤਲ ਦੇ ਮਾਸਟਰਮਾਈਂਡ ਅੰਮ੍ਰਿਤਪਾਲ ਨੂੰ ਅਜੇ ਤੱਕ ਗ੍ਰਿਫਤਾਰ ਨਹੀਂ ਕੀਤਾ ਗਿਆ। ਬਠਿੰਡਾ ਦੇ ਐਸਐਸਪੀ ਅਮਨਦੀਪ ਕੌਂਡਲ ਨੇ ਕਿਹਾ ਕਿ ਅੰਮ੍ਰਿਤਪਾਲ ਦੇ ਕਹਿਣ ਤੇ ਜਸਪ੍ਰੀਤ ਅਤੇ ਨਿਮਨਜੀਤ ਕੰਚਨ ਕੌਰ ਨੂੰ ਬਠਿੰਡਾ ਲੈ ਕੇ ਆਏ। ਉਹ ਉਸ ਦੀ ਕਾਰ ਦੀ ਮੁਰੰਮਤ ਕਰਾਉਣ ਦੇ ਬਹਾਨੇ ਉਸ ਨੂੰ ਭੁੱਚੋ ਮੰਡੀ ਦੇ ਇੱਕ ਗੈਰਾਜ ਵਿੱਚ ਲੈ ਕੇ ਗਏ। ਉੱਥੇ ਉਹਨਾਂ ਨੇ ਉਸ ਦਾ ਗਲਾ ਘੁੱਟ ਕੇ ਕਤਲ ਕਰ ਦਿੱਤਾ। ਪੂਰੀ ਯੋਜਨਾਬੰਦੀ ਨਾਲ ਉਹਨਾਂ ਨੇ ਕੰਚਨ ਦੀ ਲਾਸ਼ ਉਸ ਦੀ ਕਾਰ ਵਿੱਚ ਪਾ ਦਿੱਤੀ ਅਤੇ ਆਦੇਸ਼ ਯੂਨੀਵਰਸਿਟੀ ਦੀ ਪਾਰਕਿੰਗ ਵਿੱਚ ਖੜ੍ਹੀ ਕਰ ਦਿੱਤੀ ਗਈ।
ਤੇ ਉਹਨਾਂ ਨੇ ਦੱਸਿਆ ਕਿ ਦੋ ਤਿੰਨ ਦਿਨਾਂ ਪਹਿਲਾਂ ਇੱਕ ਅ, ਸਰਦਾਰ ਜੀ ਇਹਨਾਂ ਦੇ ਘਰ ਆਏ ਸੀਗੇ, ਜਿਹਨੇ ਆਪਣਾ ਨਾਮ ਅੰਮ੍ਰਿਤਪਾਲ ਸਿੰਘ ਦੱਸਿਆ ਸੀ ਐਂਡ ਉਹਨੇ ਕਿਹਾ ਸੀਗਾ ਕਿ ਸਾਨੂੰ ਕਿਸੇ ਅੰਬ- ਬਠਿੰਡਾ 'ਚ ਕਿਸੇ ਸ਼ੋਰੂਮਸ ਦੀ ਪ੍ਰਮੋਸ਼ਨ ਲਈ ਇਹਨੂੰ ਬੁਲਾਉਣਾ ਹੈ, ਬਟ that ਡੇ ਉਹ ਘਰ ਨਹੀਂ ਸੀਗੇ। ਅਗਲੇ ਦਿਨ ਫੇਰ ਅੰਮ੍ਰਿਤਪਾਲ ਇਸੇ ਗੱਲ ਲਈ ਅ, ਇਹਨਾਂ ਨੂੰ ਕਨਵਿੰਸ ਕਰਨ ਆਇਆ ਕਮਲਾ ਨੂੰ ਕਿ ਸਾਡੇ ਬਠਿੰਡਾ ਆ ਕੇ ਪ੍ਰਮੋਸ਼ਨ ਕਰੋ। Then eventually Shri agreed ਤੇ ਉਸਨੇ ਅ, ਅ, ਜਿਹੜਾ ਅੰਮ੍ਰਿਤਪਾਲ ਹੈ, ਅ, ਅੰਮ੍ਰਿਤਪਾਲ ਨੇ ਫਿਰ ਨੌਂ ਤਰੀਕ ਨੂੰ ਦੁਬਾਰਾ ਜਦੋਂ ਉਹਨੂੰ ਕੰਟੈਕਟ ਕੀਤਾ ਤੇ ਕਮਲਾ ਨੇ ਆਪਣੀ ਮਦਰ ਨੂੰ ਦੱਸਿਆ ਕਿ ਮੈਂ ਇਸ ਪ੍ਰਮੋਸ਼ਨ ਦੇ ਲਈ ਬਠਿੰਡੇ ਜਾ ਰਹੀ ਹਾਂ ਤੇ ਮੈਂ ਕੰਮ ਕਰਕੇ ਵਾਪਸ ਆ ਜਾਊਂਗੀ। ਬਟ ਉਹਦੀ ਮਦਰ ਕਹਿੰਦੀ ਹੈ ਕਿ ਰਾਤ ਨੂੰ ਗਿਆਰਾਂ ਵਜੇ ਤੋਂ ਬਾਅਦ ਇਹਦਾ ਆਪਣੀ ਬੇਟੀ ਨਾਲ ਕੋਈ ਕੰਟੈਕਟ ਨਹੀਂ ਹੋਇਆ। ਸੋ ਅ, ਦੌਰਾਨੇ ਤਫਤੀਸ਼, ਕਿਉਂਕਿ ਸਾਨੂੰ ਕੁਝ ਸੀਸੀਟੀਵੀ ਫੁਟੇਜਸ ਵੀ ਮਿਲ ਗਈਆਂ ਸੀ, ਕੁਝ ਇਹਦੀ ਹਿਊਮਨ ਇੰਟ ਤੋਂ ਲੁਧਿਆਣੇ ਤੋਂ ਵੀ ਅਸਾਂ ਪਤ- ਪਤਾ ਵਗੈਰਾ ਕੀਤਾ। ਸੋ ਆਫਟਰ ਫਾਰਮਿੰਗ ਵੇਰੀਅਸ ਟੀਮਸ ਸਾਨੂੰ ਦੌਰਾਨੇ ਤਫਤੀਸ਼ ਪਤਾ ਲੱਗਿਆ ਕਿ ਅੰਮ੍ਰਿਤਪਾਲ ਨੇ ਜਿਹੜੇ ਸੱਤ ਔਰ ਅੱਠ ਨੂੰ ਇਹਦੇ ਘਰ ਗਿਆ ਸੀ, ਪਰ ਬਾਅਦ 'ਚੋਂ ਵਾਪਸ ਵਾਪਸ ਉਹਦੇ ਨਾਲ ਕਨਵਰਸੇਸ਼ਨ ਹੀ ਆ ਗਿਆ ਸੀਗਾ। ਤੇ ਉਸ ਤੋਂ ਬਾਅਦ ਨੌ ਤਰੀਕ ਨੂੰ ਇਹਨੇ ਕਾਰ ਪ੍ਰਮੋਸ਼ਨ ਦੇ ਬਹਾਨੇ ਆਪਣੇ ਦੋ ਐਸੋਸੀਏਟਸ, ਇੱਕ ਦਾ ਨਾਂ ਜਸਪ੍ਰੀਤ ਸਿੰਘ ਜਿਹੜਾ ਵਾਸੀ ਧੂਰਕੋਟ ਟਾਹਲੀ ਵਾਲਾ ਚੌਂਕ, ਪਿੰਡ ਮਹਿਰੋਂ, ਜ਼ਿਲ੍ਹਾ ਮੋਗੇ ਦਾ ਰਹਿਣ ਵਾਲਾ ਹੈ, ਤੇ ਅ, ਇੱਕ ਨਿਮਰਤਜੀਤ ਸਿੰਘ ਵਾਸੀ ਪੱਟੀ ਰੋਡ, ਹਰੀਕੇ ਪੱਤਣ, ਜ਼ਿਲ੍ਹਾ ਤਰਨਤਾਰਨ, ਇਹਨਾਂ ਦੋਨਾਂ ਨੂੰ ਅ, ਇਹਦੇ ਨਾਲ ਲੁਧਿਆਣੇ ਫੋਲੋ ਕਰਾ ਕੇ ਬਠਿੰਡਾ ਵੱਲ ਲੈ ਕੇ ਆਏ। ਇਹ ਜਿਹੜੇ ਕਮਲਾ ਕਮਲਾ ਲੜਕੀ ਹੈ, ਇੱਥੇ ਲੈ ਆਏ ਤੇ ਫਿਰ ਉਹਨੂੰ ਇੱਕ ਗੱ- ਅ, ਇੱਕ ਉਹਦੀ ਗੱਡੀ ਨੂੰ ਠੀਕ ਕਰਾਉਣ ਦੇ ਬਹਾਨੇ ਇੱਕ ਗੈਰੇਜ 'ਚ ਲੈ ਗਏ। ਉੱਥੇ ਕਾਫੀ ਟਾਈਮ ਇਹ ਉਸ ਗੈਰਾਜ 'ਚ ਅ, ਮਤਲਬ ਬੈਠੇ ਰਹੇ ਤੇ ਉਸ ਤੋਂ ਬਾਅਦ ਇਹਨਾਂ ਨੇ ਪੂਰਾ ਪਲਾਨ ਕੀਤਾ ਹੋਇਆ ਸੀਗਾ ਕਿ ਇਹਨੂੰ ਕਿਸ ਤਰ੍ਹਾਂ ਅਸੀਂ ਇਹਦਾ ਮਰਡਰ ਕਰਨਾ ਹੈ। ਫਿਰ ਇਹਨਾਂ ਨੇ ਸੁਨਸਾਨ ਜਗ੍ਹਾ ਆਪਣੇ ਪੁੱਛੋ ਦੇ ਏਰੀਆ 'ਚ ਲਿਜਾ ਕੇ ਇਹਦੇ ਗਲੇ ਨੂੰ ਫਾਹਾ ਲਾ ਕੇ, ਸਟ੍ਰੈਂਗੂਲੇਟ ਕਰਕੇ ਇਹਦਾ ਮਰਡਰ ਕਰ ਦਿੱਤਾ।
ਐਸਐਸਪੀ ਨੇ ਦੱਸਿਆ ਹੈ ਕਿ ਦੋਸ਼ੀਆਂ ਨੇ ਪੁੱਛਗਿੱਛ ਦੌਰਾਨ ਖੁਲਾਸਾ ਕੀਤਾ ਹੈ ਕਿ ਉਹਨਾਂ ਨੇ ਇਹ ਸਭ ਕੁਝ ਅੰਮ੍ਰਿਤਪਾਲ ਦੇ ਕਹਿਣ ਤੇ ਕੀਤਾ। ਉਹਨਾਂ ਕਿਹਾ ਹੈ ਕਿ ਕੰਚਨ ਆਪਣਾ ਨਾਮ ਕਮਲ ਕੌਰ ਰੱਖ ਕੇ ਵੀਡੀਓ ਰਾਹੀਂ ਨੌਜਵਾਨ ਨੂੰ ਗਲਤ ਰਸਤੇ ਲੈ ਕੇ ਜਾ ਰਹੀ ਸੀ। ਸਮਝਾਉਣ ਤੋਂ ਬਾਅਦ ਵੀ ਉਸਨੇ ਨਹੀਂ ਸੁਣੀ। ਟੀਮਾਂ ਅੰਮ੍ਰਿਤਪਾਲ ਨੂੰ ਗ੍ਰਿਫਤਾਰ ਕਰਨ ਲਈ ਜੁਟੀਆਂ ਹੋਈਆਂ ਨੇ। ਗੁਰੂ ਘਰ ਅੰਦਰ ਹੈੱਡ ਗ੍ਰੰਥੀ ਦਾ ਨਸ਼ਾ ਵੇਚਣ ਦਾ ਪਰਦਾਫਾਸ਼ ਹੋਇਆ, ਜਿੱਥੇ ਉਕਤ ਹੈੱਡ ਗ੍ਰੰਥੀ ਵੱਲੋਂ ਚਿੱਟਾ ਵੇਚਣ ਵਾਲੇ ਵਿਅਕਤੀ ਨੂੰ ਚਲਦੇ ਕੈਮਰੇ ਮੂਹਰੇ ਫੋਨ ਲਗਾਇਆ ਗਿਆ ਤੇ ਨਸ਼ਾ ਮੰਗਿਆ ਗਿਆ। ਸੋ ਉਪਰੰਤ ਹੈੱਡ ਗ੍ਰੰਥੀ ਨੇ ਗੁਰਦੁਆਰੇ ਵਿੱਚੋਂ ਬਾਹਰ ਕੱਢ ਦਿੱਤਾ ਗਿਆ, ਜਿਸ ਤੋਂ ਬਾਅਦ ਪੁਲਿਸ ਨੇ ਆਪਣੀ ਕਾਰਵਾਈ ਕਰਦਿਆਂ ਹੈੱਡ ਗ੍ਰੰਥੀ ਨੂੰ ਗ੍ਰਿਫਤਾਰ ਕਰ ਲਿਆ। ਉਧਰ ਲੋਕ ਗੁੱਸੇ ਵਿੱਚ ਆਏ। ਲੋਕਾਂ ਨੇ ਦਿੜਬਾ ਪੁਲਿਸ ਖਿਲਾਫ ਨਾਅਰੇਬਾਜ਼ੀ ਕੀਤੀ ਤੇ ਕਿਹਾ ਕਿ ਦਿੜਬਾ ਦਾ ਐਸਐਚਓ ਮੌਕੇ ਤੇ ਨਹੀਂ ਆਇਆ ਤੇ ਇਸ ਗ੍ਰੰਥੀ ਉੱਪਰ ਕੋਈ ਕਾਰਵਾਈ ਨਹੀਂ ਕੀਤੀ ਗਈ। ਸੋ ਨਾਲ ਹੀ ਜਥੇਬੰਦੀ ਦੇ ਆਗੂ ਤੇ ਸਿੱਖ ਪ੍ਰਚਾਰਕ ਅਤੇ ਗ੍ਰੰਥੀ ਸਿੰਘ ਵਰਮਾ ਸਿੰਘ ਨੇ ਮੀਡੀਆ ਨਾਲ ਗੱਲਬਾਤ ਕੀਤੀ ਤੇ ਕਿਹਾ ਕਿ ਅਸੀਂ ਸਬੂਤਾਂ ਸਮੇਤ ਇਸ ਬੰਦੇ ਨੂੰ ਫੜਾ ਦਿੱਤਾ ਹੈ, ਜਿਸ ਵੱਲੋਂ ਖੁਦ ਮੰਨਿਆ ਜਾ ਰਿਹਾ ਹੈ ਕਿ ਉਹ ਚਿੱਟਾ ਵੇਚਦਾ ਹੈ। ਮੁੱਖ ਮੰਤਰੀ ਭਗਵੰਤ ਮਾਨ ਹੁਣ ਕਾਰਵਾਈ ਅਮਲ ਵਿੱਚ ਲਿਆਉਣ।
ਕੱਲ੍ਹ ਮਿਤੀ ਗਿਆਰਾਂ ਜੂਨ ਵੀਹ ਸੌ ਪੱਚੀ ਨੂੰ ਇੱਕ ਇਨਫੋਰਮੇਸ਼ਨ ਸਾਨੂੰ ਰਿਸੀਵ ਹੋਈ ਸੀ, ਜਿਹਦੇ ਵਿੱਚ ਜਿਹੜੇ ਲੋਕਲਸ ਨੇ ਦਿੜਬੇ ਦੇ, ਉਹਨਾਂ ਨੇ ਇਹ ਇਤਰਾਜ਼ ਕੀਤਾ ਕਿ ਬਾਬਾ ਜੀਵਨ ਸਿੰਘ ਗੁਰਦੁਆਰਾ ਸਾਹਿਬ ਦਿੜਬਾ, ਨੇੜੇ ਸ਼ੀਤਲਾ ਮਾਤਾ ਮੰਦਿਰ, ਇਹਦੇ ਵਿੱਚ ਜਿਹੜੇ ਗ੍ਰੰਥੀ ਸਿੰਘ ਨੇ ਪ੍ਰਗਟ ਸਿੰਘ ਪੁੱਤਰ ਸ਼ੇਰ ਸਿੰਘ ਵਾਸੀ ਜਹਾਂਗੀਰ, ਥਾਣਾ ਸਦਰ ਧੂਰੀ ਦੇ, ਇਹ ਪਿਛਲੇ ਦੋ ਮਹੀਨਿਆਂ ਤੋਂ ਬਤੌਰ ਗ੍ਰੰਥੀ ਜਿਹੜੇ ਇੱਥੇ ਡਿਊਟੀ ਨਿਭਾ ਰਹੇ ਨੇ। ਅਤੇ ਲੋਕਲਸ ਨੂੰ ਇਹ ਕੰਪਲੇਂਟ ਸੀਗੀ ਜਾਂ ਉਹ ਇਹਨਾਂ ਨੂੰ ਸੂਚਨਾ ਸੀਗੀ ਕਿ ਇਹ ਜਿਹੜੇ ਗ੍ਰੰਥੀ ਸਿੰਘ ਨੇ, ਇੱਕ ਤਾਂ ਆਪ ਜਿਹੜਾ ਤੰਬਾਕੂ ਦਾ ਸੇਵਨ ਕਰਦੇ ਨੇ ਅਤੇ ਨਾਲ ਨਸ਼ੇ ਦੀ ਜਿਹੜੀ ਹੈ ਉਹ ਤਸਕਰੀ ਕਰਦੇ ਨੇ। ਕਿਸੇ ਲੈਵਲ 'ਤੇ ਇਹ ਬਾਹਰੋਂ ਨਸ਼ਾ ਲਿਆ ਕੇ ਲਿਆ ਕੇ ਇੱਥੇ ਵੇਚਦੇ ਨੇ। ਇਸ ਇਨਫੋਰਮੇਸ਼ਨ 'ਤੇ ਐਕਟ ਕਰਦਿਆਂ ਇੱਥੇ ਜਥੇਦਾਰ ਬਰਮਾ ਸਿੰਘ ਨੇ ਵਾਸੀ ਜਨਾਲ, ਜਿਨ੍ਹਾਂ ਦੇ ਬਿਆਨਾਂ 'ਤੇ ਅਸੀਂ ਬਣਦੀ ਜਿਹੜੀ ਢੁਕਵੀਂ ਕਾਰਵਾਈ ਇਹ ਕੀਤੀ ਹੈ।
ਇਹਨਾਂ ਦੇ ਹਿਸਾਬ ਨਾਲ ਵੀ ਕੋਈ ਵੀ ਦੇਖੋ ਨਸ਼ਾ ਵੇਚ ਕੇ ਜਾਂ ਤੰਬਾਕੂ ਦਾ ਸੇਵਨ ਕਰਕੇ ਜਿਹੜੇ ਧਾਰਮਿਕ ਭਾਵਨਾਵਾਂ ਨੂੰ ਜਿਨ੍ਹਾਂ ਨੂੰ ਠੇਸ ਪਹੁੰਚੀ ਹੈ, ਉਸ ਦੇ ਹਿਸਾਬ ਨਾਲ ਅਸੀਂ ਜਿਹੜਾ ਦੋ ਸੌ ਪਚਾਨਵੇਂ ਆਈ ਪੀ ਸੀ ਜਾਂ ਦੋ ਸੌ ਅਠਾਨਵੇਂ ਬੀ ਐਨ ਐਸ ਜਿਹੜਾ ਹੈ, ਉਹਦੇ ਤਹਿਤ ਇੱਕ ਐਫ ਆਈ ਆਰ ਰਜਿਸਟਰ ਕੀਤੀ ਹੈ। ਜਿਹੜੀ ਤਫਤੀਸ਼ ਹੈ ਉਹ ਅਜੇ ਜਾਰੀ ਹੈ। ਕੋਈ ਵੀ ਜਿਹੜੀਆਂ ਲਿੰਕੇਜਸ ਕੋਈ ਡਰੱਗ ਨਾਲ ਰਿਲੇਟਡ ਜੇ ਸਾਨੂੰ ਕੋਈ ਬਾਹਰ ਨਿਕਲਦੀਆਂ ਨੇ ਜਾਂ ਕੁਛ ਜੋ ਵੀ ਤੱਥ ਉੱਭਰ ਕੇ ਆਉਂਦੇ ਨੇ, ਉਹਦੇ ਹਿਸਾਬ ਨਾਲ ਜੋ ਐਨ ਡੀ ਦੀ ਰੈਲੇਵੈਂਟ ਸੈਕਸ਼ਨਸ ਨੇ ਉਹ ਇਹਦੇ ਵਿੱਚ ਐਡ ਕਰ ਦਿੱਤੇ ਜਾਣਗੇ ਤੇ ਅਸੀਂ ਉਸੇ ਤਰ੍ਹਾਂ ਅੱਗੇ ਤਫਤੀਸ਼ ਨੂੰ ਪ੍ਰੋਸੀਡ ਕਰਾਂਗੇ।
ਦੱਸ ਦਈਏ ਕਿ ਦਿੜਬਾ ਦੇ ਬਾਬਾ ਜੀਵਨ ਸਿੰਘ ਗੁਰੂ ਘਰ ਅੰਦਰ ਪ੍ਰਗਟ ਸਿੰਘ ਨਾਮੀ ਹੈੱਡ ਗ੍ਰੰਥੀ ਵਜੋਂ ਪਿਛਲੇ ਦੋ ਮਹੀਨਿਆਂ ਤੋਂ ਰਹਿੰਦਾ ਸੀ। ਬਾਬਾ ਜੀਵਨ ਸਿੰਘ ਗੁਰੂ ਘਰ ਦੀ ਕਮੇਟੀ ਆਗੂਆਂ ਦੇ ਕਹਿਣ ਮੁਤਾਬਿਕ ਇਸ ਗ੍ਰੰਥੀ ਸਿੰਘ ਨੂੰ ਤਕਰੀਬਨ ਦੋ ਮਹੀਨੇ ਪਹਿਲਾਂ ਰੱਖਿਆ ਸੀ, ਪਰ ਨਹੀਂ ਪਤਾ ਸੀ ਕਿ ਇਹ ਨਸ਼ਾ ਵੇਚਦਾ ਹੈ। ਪਿਛਲੇ ਦਿਨੀ ਸ਼੍ਰੀ ਮੁਕਤਸਰ ਸਾਹਿਬ ਦੇ ਬੱਸ ਅੱਡੇ ਦੇ ਨਜ਼ਦੀਕ ਸਿੱਖ ਨੌਜਵਾਨ ਦੀ ਕੁੱਟਮਾਰ ਮਾਮਲੇ ਵਿੱਚ ਬੇਸ਼ੱਕ ਪੁਲਿਸ ਵੱਲੋਂ ਮਾਮਲਾ ਦਰਜ ਕਰਕੇ ਚਾਰ ਲੋਕਾਂ ਦੀ ਗ੍ਰਿਫਤਾਰੀ ਕੀਤੀ ਗਈ ਹੈ, ਪਰੰਤੂ ਉਸ ਪੀੜਤ ਨੌਜਵਾਨ ਨੂੰ ਇਨਸਾਫ ਦਿਵਾਉਣ ਦੇ ਹੱਕ ਵਿੱਚ ਨਿਤਰਿਆ ਸਿੱਖ ਜਥੇਬੰਦੀਆਂ ਤੇ ਭਰਾਤਰੀ ਜਥੇਬੰਦੀਆਂ ਵੱਲੋਂ ਅੱਜ ਸ਼੍ਰੀ ਮੁਕਤਸਰ ਸਾਹਿਬ ਦੇ ਗੁਰਦੁਆਰਾ ਤਰਨਤਾਰਨ ਸਾਹਿਬ ਵਿਖੇ ਇਕੱਠ ਕੀਤਾ ਗਿਆ। ਸ਼ਿਵ ਸੈਨਾ ਦੇ ਵਰਕਰਾਂ ਵੱਲੋਂ ਕੀਤੀ ਗਈ ਸਿੱਖ ਨੌਜਵਾਨ ਦੀ ਕੁੱਟਮਾਰ ਮਾਮਲੇ ਦੇ ਵਿੱਚ ਸ਼੍ਰੀ ਮੁਕਤਸਰ ਸਾਹਿਬ ਪੁਲਿਸ ਦੇ ਵੱਲੋਂ ਮਾਮਲਾ ਦਰਜ ਕਰ ਲਿਆ ਗਿਆ ਹੈ। ਉਹਨਾਂ ਪੀੜਤ ਸਿੱਖ ਨੌਜਵਾਨ ਨੂੰ ਇਨਸਾਫ ਦਿਵਾਉਣ ਲਈ ਪੁਲਿਸ ਪ੍ਰਸ਼ਾਸਨ ਕੋਲੋਂ ਜਲਦ ਤੋਂ ਜਲਦ ਸ਼ਿਵ ਸੈਨਾ ਦੇ ਪੰਜਾਬ ਪ੍ਰਧਾਨ ਰਾਜੇਸ਼ ਗਰਗ ਤੇ ਉਸ ਦੇ ਸਮਰਥਕਾਂ ਨੂੰ ਗ੍ਰਿਫਤਾਰ ਕਰਨ ਦੀ ਮੰਗ ਕੀਤੀ ਜਾ ਰਹੀ ਹੈ। ਇਸ ਇਨਸਾਫ ਸੰਘਰਸ਼ ਦੇ ਵਿੱਚ ਦੀਪ ਸਿੱਧੂ ਦੇ ਭਰਾ ਮਨਦੀਪ ਸਿੱਧੂ ਵੀ ਪਹੁੰਚੇ ਹੋਏ ਨੇ।
ਅਸੀਂ ਉਹਨਾਂ ਨੂੰ ਕਿਹਾ ਕਿ ਤੁਸੀਂ ਸਾਡੇ ਕੋਲ ਦਬਾਅ ਪਾਉਣ ਆਏ ਜੇ ਕਿ ਇਨਸਾਫ ਦੇਣ ਆਏ ਜੇ? ਪਹਿਲਾਂ ਤਾਂ ਦਫਾ ਨਹੀਂ ਤੁਸੀਂ ਲਾਈਆਂ। ਫਿਰ ਦੂਜੇ ਨੰਬਰ ਤੇ ਗੱਲ ਇਹ ਆ ਕਿ ਉਹ ਜਿਹੜਾ ਬਾਂਦਰ ਹੈ, ਜਿਵੇਂ ਇਹਨਾਂ ਨੇ ਜਸਵੀਰ ਜੀ ਨੇ ਕਿਹਾ ਹੈ, ਉਹਨੂੰ ਤੁਸੀਂ ਫੜਦੇ ਤਾਂ ਨਹੀਂ, ਤੁਸੀਂ ਉਹਨੂੰ ਟਾਈਮ ਦੇ ਰਹੇ ਜੇ, ਕਿਸੇ ਨੇ ਕਿਸੇ ਤਰ੍ਹਾਂ ਜ਼ਮਾਨਤ ਕਰਾ ਲਈ। ਦੋ ਦੋ ਬੰਦੇ ਉਹ ਫੜੇ ਗਏ ਜਿਹੜੇ ਵਿੱਚ ਸੱਜੇ ਖੱਬੇ ਲੱਗੇ ਫਿਰਦੇ ਸੀ। ਜਿਹੜਾ ਬੰਦੇ ਨੇ ਇੱਥੇ ਤੁਸੀਂ ਵੇਖੋ ਇਹਦੇ ਫੋਟੋ 'ਚ ਕੜਾ ਉਹਨੇ ਹੱਥ 'ਚ ਨਹੀਂ ਪਾਇਆ, ਕੜਾ ਸਾਡੇ ਮੁੰਡੇ ਨੂੰ ਕੁੱਟਣ ਲਈ ਹੱਥ 'ਚ ਫੜਿਆ। ਅਸੀਂ ਆਖਿਆ ਉਹ ਬੰਦਾ ਤੁਸੀਂ ਫੜਿਆ ਹੀ ਨਹੀਂ। ਆਖੇ ਉਹ ਜੀ ਭੱਜ ਗਏ ਨੇ। ਅਸੀਂ ਆਖਿਆ ਜੇ ਤੁਹਾਡਾ ਇਰਾਦਾ ਹੋਵੇ ਤਾਂ ਤੁਸੀਂ ਕਿੱਥੋਂ ਜਾ ਕੇ ਫੜ ਲੈਂਦੇ ਜੇ? ਫਿਰ ਮੈਂ ਉਹਨੂੰ ਕਿਹਾ, ਐਸ ਪੀ ਐਚ ਨੂੰ ਇਹ ਵੀ ਕਿਹਾ, ਤੁਸੀਂ ਉਹਦੇ ਰਾਖੇ ਨਹੀਂ ਜੇ ਗਏ। ਜੇ ਖਾਲਸਾ ਫੌਜ ਆ ਜਾਏ ਨਾ, ਇਹ ਜਨਰਲ ਵੈਦਿਆ ਤਾਂ ਪੂਨੇ ਚਲਾ ਗਿਆ ਸੀ ਤੇ ਪੂਨੇ ਜਾਇਆ ਪੁੱਤਰ ਰੱਪੜ ਗਏ ਸੀ, ਇਹ ਕਿੱਥੇ ਗੰਗਾ ਨਗਰ ਕਿੱਥੇ ਕੁ ਚਲਾ ਜਾਏਗਾ? ਇਸ ਕਰਕੇ ਸਾਨੂੰ ਮਜਬੂਰ ਨਾ ਕਰੋ ਕਿ ਅਸੀਂ ਆਪਦਾ ਇਨਸਾਫ ਆਪ ਮੰਗੀਏ।
ਦੱਸ ਦਈਏ ਕਿ ਸ਼੍ਰੀ ਮੁਕਤਸਰ ਸਾਹਿਬ ਦੇ ਬੱਸ ਅੱਡੇ ਦੇ ਸਾਹਮਣੇ ਮਲੋਟ ਸ਼੍ਰੀ ਮੁਕਤਸਰ ਸ਼ਾਹੀ ਮਾਰਗ ਤੇ ਸ਼ਿਵ ਸੈਨਾ ਵਰਕਰਾਂ ਵੱਲੋਂ ਚੱਕਾ ਜਾਮ ਦੌਰਾਨ ਇੱਕ ਸਿੱਖ ਨੌਜਵਾਨ ਨਾਲ ਕੁੱਟਮਾਰ ਕੀਤੀ ਗਈ ਸੀ। ਇਹ ਘਟਨਾ ਤਦ ਵਾਪਰੀ ਜਦੋਂ ਚੱਕਾ ਜਾਮ ਹੋਣ ਕਰਕੇ ਨੌਜਵਾਨ ਦੀ ਕਾਰ ਰੁਕ ਗਈ ਅਤੇ ਉਹ ਧਰਨਾਕਾਰੀਆਂ ਨੂੰ ਗੁੱਸੇ ਵਿੱਚ ਕਹਿ ਗਿਆ। ਧਰਨੇ ਵਿੱਚ ਸ਼ਾਮਲ ਲੋਕਾਂ ਨੇ ਉਸ ਨੌਜਵਾਨ ਨੂੰ ਕਾਰ 'ਚੋਂ ਘੜੀਸ ਕੇ ਬਾਹਰ ਕੱਢਿਆ, ਉਸ ਨਾਲ ਕੁੱਟਮਾਰ ਕੀਤੀ ਅਤੇ ਉਸ ਦੇ ਕੱਪੜੇ ਵੀ ਫਾੜ ਦਿੱਤੇ ਗਏ। ਇਸ ਦੌਰਾਨ ਸੜਕ ਤੇ ਹੋ ਰਹੀ ਭਾਰੀ ਨਾਅਰੇਬਾਜ਼ੀ ਕਾਰਨ ਟ੍ਰੈਫਿਕ ਜਾਮ ਰਿਹਾ। ਰਾਹਗੀਰਾਂ ਨੇ ਨੌਜਵਾਨ ਨੂੰ ਭੀੜ ਤੋਂ ਲੈ ਕੇ ਉਸ ਦੀ ਜਾਨ ਬਚਾਈ। ਪੰਜਾਬ ਦੇ ਵਿੱਚ ਗਰਮੀ ਦਾ ਕਹਿਰ ਜਾਰੀ ਹੈ। ਜੂਨ ਮਹੀਨਾ ਅਹਿਸਾਸ ਕਰਵਾ ਰਿਹਾ ਹੈ ਕਿ ਇਹ ਗਰਮੀਆਂ ਦਾ ਸੀਜ਼ਨ ਅਜੇ ਖਤਮ ਹੋਣ ਵਾਲਾ ਨਹੀਂ ਹੈ। ਹੀਟ ਵੇਵ, ਲੂ ਨਾਲ ਲੋਕਾਂ ਦਾ ਬੁਰਾ ਹਾਲ ਹੋ ਰਿਹਾ ਹੈ। ਪਿਛਲੇ ਚੌਵੀ ਘੰਟੇ ਵਿੱਚ ਮੌਸਮ ਵਿਭਾਗ ਦੇ ਵੱਲੋਂ ਤਾਪਮਾਨ ਵਿੱਚ ਵੀ ਦੋ ਦਸ਼ਮਲਵ ਪੰਜ ਡਿਗਰੀ ਸੈਲਸੀਅਸ ਦਾ ਵਾਧਾ ਦਰਜ ਕੀਤਾ ਗਿਆ। ਇਸ ਦੇ ਨਾਲ ਹੀ ਤਾਪਮਾਨ ਆਮ ਨਾਲੋਂ ਤਿੰਨ ਦਸ਼ਮਲਵ ਪੰਜ ਡਿਗਰੀ ਸੈਲਸੀਅਸ ਵੱਧ ਦਰਜ ਕੀਤਾ ਗਿਆ। ਸੋ ਮੌਸਮ ਵਿਭਾਗ ਮੁਤਾਬਿਕ ਆਉਣ ਵਾਲੇ ਦਿਨ ਹੀ ਨਹੀਂ ਸਗੋਂ ਰਾਤਾਂ ਵੀ ਗਰਮੀ ਵਿੱਚ ਬੀਤਣਗੀਆਂ। ਪੂਰੇ ਉੱਤਰ ਭਾਰਤ ਦੇ ਵਿੱਚ ਗਰਮੀ ਦਾ ਕਹਿਰ ਵੇਖਣ ਨੂੰ ਮਿਲ ਰਿਹਾ ਹੈ। ਤਾਪਮਾਨ ਪੰਤਾਲੀ ਡਿਗਰੀ ਤੋਂ ਪਾਰ ਪਹੁੰਚ ਗਿਆ ਹੈ। ਬਠਿੰਡਾ ਦੇ ਵਿੱਚ ਬੀਤੇ ਦਿਨ ਤਾਪਮਾਨ ਸੰਤਾਲੀ ਡਿਗਰੀ ਤੋਂ ਵੀ ਉੱਪਰ ਰਿਹਾ ਹੈ। ਜੇਕਰ ਪੰਜਾਬ ਦੇ ਹੋਰਨਾਂ ਹਿੱਸਿਆਂ ਦੀ ਵੀ ਗੱਲ ਕੀਤੀ ਜਾਵੇ ਤਾਂ ਤਾਪਮਾਨ ਐਵਰੇਜ ਨਾਲੋਂ ਜ਼ਿਆਦਾ ਚੱਲ ਰਿਹਾ ਹੈ। ਸੋ ਲੁਧਿਆਣਾ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਮੌਸਮ ਵਿਭਾਗ ਦੇ ਵੱਲੋਂ ਉੱਨੀ ਸੌ ਸੱਤਰ ਤੋਂ ਤਾਪਮਾਨ ਰਿਕਾਰਡ ਕੀਤੇ ਜਾ ਰਹੇ ਨੇ ਅਤੇ ਮੌਸਮ ਵਿਗਿਆਨੀ ਡਾਕਟਰ ਕਿੰਗਰਾ ਨੇ ਕੀ ਜਾਣਕਾਰੀ ਸਾਂਝੀ ਕੀਤੀ ਤੇ ਕਿਹਾ ਕਿ ਪਿਛਲੇ ਪਚਵੰਜਾ ਸਾਲਾਂ ਵਿੱਚ ਇੰਨਾ ਵੱਧ ਤਾਪਮਾਨ ਕਦੇ ਨਹੀਂ ਰਿਕਾਰਡ ਹੋਇਆ।
ਜਿਵੇਂ ਕੱਲ੍ਹ ਦਾ ਡੇ ਟਾਈਮ ਟੈਂਪਰੇਚਰ ਲੁਧਿਆਣਾ ਦੇ ਵਿੱਚ ਪੰਤਾਲੀ ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ, ਜਿਹੜਾ ਕਿ ਨਾਰਮਲ ਤੋਂ ਲਗਭਗ ਸੱਤ ਪੁਆਇੰਟ ਇੱਕ ਡਿਗਰੀ ਸੈਂਟੀਗ੍ਰੇਡ ਉੱਪਰ ਸੀ। ਸੋ ਸਵੀਅਰ ਹੀਟ ਵੇਵ ਕੰਡੀਸ਼ਨ ਅਸੀਂ ਕਹਿ ਸਕਦੇ ਹਾਂ ਕਿ ਰੀਜਨ ਦੇ ਵਿੱਚ ਬਣੀ ਹੋਈ ਹੈ। ਔਰ ਇਸੇ ਤਰ੍ਹਾਂ ਅੱਜ ਦਾ ਮਿਨੀਮਮ ਟੈਂਪਰੇਚਰ ਤੇਤੀ ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ। ਇਹ ਵੀ ਜਿਹੜਾ ਨਾਈਟ ਟਾਈਮ ਟੈਂਪਰੇਚਰ ਤੇਰਾਂ ਜੂਨ ਦਾ ਹੁਣ ਤੱਕ ਦਾ ਹਾਈਐਸਟ ਰਿਕਾਰਡ ਕੀਤਾ ਗਿਆ। ਉੱਨੀ ਸੌ ਸੱਤਰ ਤੋਂ ਲੈ ਕੇ ਅੱਜ ਤੱਕ ਦਾ ਇਹ ਹਾਈਐਸਟ ਤੇਰਾਂ ਜੂਨ ਦਾ ਨਾਈਟ ਟਾਈਮ ਟੈਂਪਰੇਚਰ ਹੈ। ਇਹਦੇ ਤੋਂ ਪਹਿਲਾਂ ਵੱਧ ਤੋਂ ਵੱਧ ਨਾਈਟ ਟਾਈਮ ਟੈਂਪਰੇਚਰ ਤੀਹ ਪੁਆਇੰਟ ਅੱਠ ਡਿਗਰੀ ਸੈਂਟੀਗ੍ਰੇਡ ਦੋ ਹਜ਼ਾਰ ਬਾਈ ਦੇ ਵਿੱਚ ਰਿਕਾਰਡ ਕੀਤਾ ਗਿਆ ਸੀ, ਪਰ ਹੁਣ ਤੇਤੀ ਡਿਗਰੀ ਸੈਂਟੀਗ੍ਰੇਡ ਅੱਜ ਇਹ ਪਹਿਲੀ ਵਾਰੀ ਜਿਹੜਾ ਉੱਨੀ ਸੌ ਸੱਤਰ ਤੋਂ ਲੈ ਕੇ ਰਿਕਾਰਡ ਕੀਤਾ ਗਿਆ।
ਲੱਗਦਾ ਜੀ ਪਚਵੰਜਾ ਸਾਲ ਦਾ ਰਿਕਾਰਡ।
ਬਿਲਕੁਲ ਜੀ, ਉੱਨੀ ਸੌ ਸੱਤਰ ਤੋਂ ਲੈ ਕੇ ਹੁਣ ਤੱਕ ਦਾ ਪਚਵੰਜਾ ਸਾਲ ਦਾ ਰਿਕਾਰਡ ਇਹ ਬ੍ਰੇਕ ਹੋਇਆ। ਔਰ ਜੇ ਅਸੀਂ ਡਿਫਰੈਂਸ ਵੀ ਦੇਖੀਏ, ਕਿਉਂਕਿ ਹੁਣ ਤੱਕ ਹਾਈਐਸਟ ਤੀਹ ਪੁਆਇੰਟ ਅੱਠ ਡਿਗਰੀ ਸੈਂਟੀਗ੍ਰੇਡ ਸੀ, ਉਹਦੇ ਨਾਲੋਂ ਕਾਫੀ ਜਿਹੜਾ ਦੋ ਡਿਗਰੀ ਤੋਂ ਉੱਪਰ ਵੱਧ ਰਿਕਾਰਡ ਕੀਤਾ ਗਿਆ ਤੇਤੀ ਡਿਗਰੀ ਸੈਂਟੀਗ੍ਰੇਡ। ਸੋ ਇਸ ਤਰ੍ਹਾਂ ਦੀਆਂ ਕੰਡੀਸ਼ਨਸ ਰੀਜਨ ਦੇ ਵਿੱਚ ਬਣੀਆਂ ਹੋਈਆਂ ਨੇ। ਸੋ ਇਹ ਅੱਜ ਦਾ ਟੈਂਪਰੇਚਰ ਤੇਤੀ ਡਿਗਰੀ ਸੈਂਟੀਗ੍ਰੇਡ ਨਾਰਮਲ ਤੋਂ ਸੱਤ ਪੁਆਇੰਟ ਛੇ ਡਿਗਰੀ ਸੈਂਟੀਗ੍ਰੇਡ ਉੱਪਰ ਹੈ। ਸੋ ਅਸੀਂ ਦੇਖ ਸਕਦੇ ਹਾਂ ਕਿ ਦੋਨੋਂ ਹੀ ਜਿਹੜੇ ਦਿਨ ਔਰ ਰਾਤ ਦਾ ਟੈਂਪਰੇਚਰ ਸੱਤ ਡਿਗਰੀ ਸੈਂਟੀਗ੍ਰੇਡ ਤੋਂ ਵੀ ਉੱਪਰ ਨੇ। ਸੋ ਸਵੀਅਰ ਹੀਟ ਵੇਵ ਕੰਡੀਸ਼ਨਸ ਔਰ ਵਾਰਮ ਨਾਈਟਸ ਜਿਹੜੀਆਂ ਰੀਜਨ ਦੇ ਵਿੱਚ ਚੱਲ ਰਹੀਆਂ ਨੇ। ਇਹਦੇ ਨਾਲ ਨਾਲ ਕੱਲ੍ਹ ਵੀ ਜਿਹੜਾ ਅਸੀਂ ਨਾਈਟ ਟਾਈਮ ਟੈਂਪਰੇਚਰ ਇਕੱਤੀ ਪੁਆਇੰਟ ਅੱਠ ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਸੀ, ਉਹ ਵੀ ਜਿਹੜਾ ਉੱਨੀ ਸੌ ਸੱਤਰ ਤੋਂ ਲੈ ਕੇ ਹੁਣ ਤੱਕ ਦਾ ਹਾਈਐਸਟ ਟੈਂਪਰੇਚਰ ਰਿਕਾਰਡ ਹੋਇਆ ਸੀ। ਸੋ ਇਸ ਤਰ੍ਹਾਂ ਦੀਆਂ ਜਿਹੜੀਆਂ ਹੀਟ ਵੇਵ ਕੰਡੀਸ਼ਨਸ ਰੀਜਨ ਦੇ ਵਿੱਚ ਚੱਲ ਰਹੀਆਂ ਨੇ। ਔਰ ਜੇ ਅਸੀਂ ਆਉਣ ਵਾਲੇ ਦਿਨਾਂ ਦੇ ਵੈਦਰ ਦੀ ਗੱਲ ਕਰੀਏ ਤਾਂ ਆਉਣ ਵਾਲੇ ਦੋ ਦਿਨ ਹੋਰ ਇਸੇ ਤਰ੍ਹਾਂ ਦੀਆਂ ਕੰਡੀਸ਼ਨਸ ਬਣੀਆਂ ਰਹਿ ਸਕਦੀਆਂ ਨੇ। ਉਹਦੇ ਵਾਸਤੇ I am D ਵੱਲੋਂ ਕੁਝ ਡਿਸਟ੍ਰਿਕਟਸ ਵਾਸਤੇ ਅੱਜ ਰੈੱਡ ਅਲਰਟ ਔਰ ਕੁਝ ਵਾਸਤੇ ਔਰੇਂਜ ਅਲਰਟ ਜਾਰੀ ਕੀਤਾ ਗਿਆ ਹੈ।
ਦੱਸ ਦਈਏ ਕਿ ਲੁਧਿਆਣਾ ਵਿੱਚ ਅੱਜ ਲਈ ਔਰੇਂਜ ਅਲਰਟ ਅਤੇ ਕੱਲ੍ਹ ਲਈ ਯੈਲੋ ਅਲਰਟ ਹੈ। ਪੰਜਾਬ ਦੇ ਕੁਝ ਹਿੱਸਿਆਂ ਦੇ ਵਿੱਚ ਰੈੱਡ ਅਲਰਟ ਵੀ ਜਾਰੀ ਕੀਤਾ ਗਿਆ ਹੈ। ਉਹਨਾਂ ਇਹ ਵੀ ਕਿਹਾ ਹੈ ਕਿ ਆਉਂਦੇ ਦਿਨਾਂ ਦੇ ਵਿੱਚ ਚੌਦਾਂ ਜੂਨ ਤੋਂ ਬਾਅਦ ਆਮ ਲੋਕਾਂ ਨੂੰ ਕੁਝ ਰਾਹਤ ਜ਼ਰੂਰ ਮਿਲ ਸਕਦੀ ਹੈ। ਸੋ ਪੰਜਾਬ ਬੁਲੇਟਿਨ ਫਿਲਹਾਲ ਇੰਨਾ ਹੀ। ਇਸ ਦੇ ਨਾਲ ਤੁਸੀਂ ਆ ਗਿਆ। ਧੰਨਵਾਦ।